ਸਿੱਖ ਟੈਂਪਲ, ਜਿਹਨੂੰ ਏਸ਼ੀਅਨ ਹੈਰੀਟੇਜ ਮਿਸ਼ਨ ਆਖਿਆ ਗਿਆ, ਖੋਲਿਆ ਤੇ ਸੇਂਟ ਮੈਰੀ ਮਿਸ਼ਨ ਦੇ ਨਾਂ ਤੇ ਇਹ ਸ਼ਹਿਰ ਦਾ ਨਾਂ ਰੱਖਿਆ ਗਿਆ ਜਲਾਲਪੁਰੀਆ। ਇਹ ਪਾਲਾ, ਪਰ ਨੌਜਵਾਨ ਜੱਫੇ ਲਾਏ। ਉਸ ਕਬੱਡੀ ਦੇ ਵੱਡੇ ਸਟਾਰ ਨੂੰ ਵੀ ਅਸੀਂ ਯਾਦ ਕਰਦੇ ਆਂ, ਪਰ ਕੌਣ? ਇਹ ਮੇਰਾ ਖਿਆਲ ਆ ਵੀ ਸ਼ੀਲੂ ਦਾ ਵੀਰ ਆ, ਇਹ ਮਨੀਸ਼ ਬੁਲਾਰਾ। ਇਹ ਵੀ ਕਹਿੰਦੇ ਸ਼ੀਲੂ ਤੋਂ ਦਾਅ ਪੇਚ ਸਿੱਖੀ ਜਾਂਦਾ ਦਿਨੋਂ ਦਿਨ, ਇਹਦੀ ਖੇਡ 'ਚ ਵੀ ਨਿਖਾਰ ਆ ਰਿਹਾ। ਐਨ ਕਮਾਲ ਦੇ ਵਿੱਚ ਨੌਜਵਾਨ ਬਾਲੂ ਜੱਟ ਨੂੰ ਸ਼ੀਲੂ ਕੈਲਾ ਫੜ ਗਿਆ।
ਸ਼ੀਲੂ ਬਲਿਆਰਾ ਕਹਿੰਦੇ ਆ ਨੌਜਵਾਨ ਸਿਰੇ ਦਾ ਜੱਫਾ ਲਾ ਕੇ ਮਨੀਸ਼ ਜਿਹਨੇ ਕਾਂਟੇ ਦੀ ਕੱਢੀ ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ। ਲਓ ਖੇਡ ਮੈਦਾਨ ਦੇ ਵਿੱਚ ਸ਼ੀਲੂ ਦੇ ਨਾਲ ਟੱਕਰ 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 ਟੱਕਰ, ਜੈਰੋ ਜੈਰੋ ਤੇ ਸ਼ੀਲੂ, ਜੈਰੋ ਤੇ ਸ਼ੀਲੂ। ਪਰ ਮੇਰੇ ਵੀਰੋ ਪੁਆਇੰਟ ਸ਼ੀਲੂ ਆਪਣੀ ਜੈਰੋ
ਦੇਖ ਵਾਰੀ ਹੈ, ਵੱਡੀ ਚੋਣ ਹੈ, ਵੱਡੀ ਟੀਮ ਹੈ। ਆਹ ਦੇਖੋ ਵੀ ਦੀਪ ਦੇ ਨਾਲ ਜਲਾਲਪੁਰੀਆ ਦੀ ਟੱਕਰ। ਮੈਂ ਪਹਿਲਾਂ ਕਿਹਾ ਸੀ ਵੀ ਜਲਾਲਪੁਰੀਆ ਰੰਗ, ਉਹ ਰੰਗ ਦਿਖਾਉਣੇ ਪੈਣੇ ਆ ਸ਼ੇਰਾ, ਜੱਫੇ ਲਾਉਣੇ ਪੈਣੇ ਆ। ਦੀਪ ਭੱਜ ਨੌਜਵਾਨਾਂ, ਉਹ ਭੱਜ ਲਾ ਹੰਦੇ, ਉਹ ਪਾਲਿਆ ਜੱਫੇ ਲਾਉਣੇ ਪੈਣੇ ਆ, ਉਹ ਪਾਲਿਆ ਜੱਫੇ।
ਚੀਤੇ ਵਾਲੀ ਝਪਟ ਮਾਰ ਕੇ ਜੱਫਾ ਲਾਉਂਦਾ ਭਾਰੀ ਤੂਫਾਨ ਡੱਕਣ ਵਾਲਾ ਇਹ ਕਲੋਜ਼ ਫਾਈਟਰ।
ਸੇਧ ਦੇਣ ਵਾਲੀਆਂ ਪਿਕਚਰਾਂ ਜਿਹੜੀਆਂ ਰਿਲੀਜ਼ ਕਰਦਾ ਹੁੰਦਾ ਹੈ। ਸਾਂਝਾ ਘਰ ਆ ਦੇਖੋ ਵੀ ਕੰਬੋ ਇਸ ਸਮੇਂ ਨਿਊਜ਼ੀਲੈਂਡ ਦੇ ਕਬੱਡੀ ਕੱਪ ਦਾ ਬੈਸਟ। ਦੂਸਰੇ ਪਾਸੇ ਬਾਲੂ ਜੱਟ ਇੱਕੋ ਦੇਸ਼ ਤੋਂ ਪੁੱਜੇ ਹੋਏ ਖਿਡਾਰੀ, ਉਹ ਸੱਜੇ ਉਹ ਖੱਬੇ ਉਹ ਲੱਜ ਗਈ ਛਾਲ ਤੇ ਉਂਗ।